ਜਦੋਂ ਆਦਿ ਬੀੜ ਤਿਆਰ ਹੁੰਦੀ ਆ ਤਾਂ ਸਾਡੇ ਕੋਲ ਇਹ ਵੀ ਆਉਂਦਾ ਕਿ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਆਪ ਹੇਠਾਂ ਪੈਂਦੇ ਰਹੇ ਆ ਤੇ ਉਹ ਗੁਰੂ ਗ੍ਰੰਥ ਸਾਹਿਬ ਉਦੋਂ ਹਜੇ ਗੁਰੂ ਵੀ ਨਹੀਂ ਸੀ, ਉਦੋਂ ਸਿਰਫ ਆਦਿ ਗ੍ਰੰਥ ਹੀ ਸੀ, ਤਾਂ ਉਹ ਬਕਾਇਦਾ ਪਲੰਘ ਦੇ ਉੱਤੇ ਰਹੇ ਆ।
ਹੂੰ। ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਪਰ ਪ੍ਰਕਾਸ਼ ਹੁੰਦਾ। ਉਦੋਂ ਆਦਿ ਗ੍ਰੰਥ ਸੀਗਾ। ਹੂੰ।
ਇਹ ਲੈਵਲ ਸੀਗਾ।
ਹੂੰ।
ਗੁਰੂ ਨਾਨਕ ਨੇ ਜਦੋਂ ਗੁਰੂ ਅੰਗਦ ਸਾਹਿਬ ਨੂੰ ਗੱਦੀ ਦੇ ਦਿੱਤੀ ਤੇ ਉਸ ਤੋਂ ਬਾਅਦ ਗੁਰੂ ਨਾਨਕ ਗੱਦੀ ਤੇ ਨਹੀਂ ਬੈਠੇ।
ਜੀ।
ਉਹ ਇਹ ਨਹੀਂ ਕਹਿੰਦੇ ਰਹੇ ਵੀ ਮੈਂ ਵੀ ਹੁਣ ਤੇਰੇ ਲਾਗੇ ਬੈਠੂੰਗਾ, ਇਦਾਂ ਨਹੀਂ ਕਹਿੰਦੇ ਰਹੇ।
ਹੂੰ। ਦਾ ਕੋਈ ਬੈਠੂਗਾ ਜੀ।
ਉੱਥੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਹੀ ਗੁਰੂ ਰੂਪ ਦੇ ਵਿੱਚ ਵਿਚਰਦੇ ਰਹੇ। ਉਸ ਤੋਂ ਬਾਅਦ ਗੁਰੂ ਨਾਨਕ ਸਿੱਖ ਰੂਪ ਦੇ ਵਿੱਚ ਵਿਚਰਦੇ ਰਹੇ।
ਜੀ ਜੀ ਜੀ।
ਠੀਕ ਹੈ ਜੀ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤਾਂ ਉਸ ਤੋਂ ਬਾਅਦ ਉਹਨਾਂ ਕੋਲੋਂ ਆਪ ਛਕਿਆ, ਤਾਂ ਉਦੋਂ ਫਿਰ ਉਹ ਸਿੱਖ ਹੋ ਕੇ ਛਕਿਆ, ਗੁਰੂ ਹੋ ਕੇ ਨਹੀਂ ਛਕਿਆ।
ਹੂੰ। ਹੂੰ। ਜੀ। ਗੁਰੂ ਹੋ ਕੇ ਨਹੀਂ ਛਕਿਆ ਜੀ।
ਠੀਕ ਆ। ਤੇ ਉਸ ਵੇਲੇ ਜਦੋਂ ਬੇਸ਼ੱਕ ਉਹ ਹੈ ਤਾਂ ਤਸਵੀਰਾਂ ਹੀ, ਤੇ ਤਸਵੀਰਾਂ ਵਿੱਚ ਮੈਂ ਜਾਂਦੀ ਨਹੀਂ, ਪਰ ਜਦੋਂ ਉਹ ਅੰਮ੍ਰਿਤ ਛਕਦੇ ਵੀ ਹੈ ਤਾਂ ਉਹ ਹੇਠਾਂ ਬੈਠੇ ਹੀ ਆ ਤੇ ਉਹ ਖੜੇ ਆ।
ਹੂੰ। ਹੂੰ। ਗੁਰੂ ਰੂਪ।
ਗੁਰੂ ਇੱਕ ਹੀ ਹੋ ਸਕਦਾ ਆ, ਗੁਰੂ ਸਾਰੇ ਨਹੀਂ ਹੋ ਸਕਦੇ।
ਹੂੰ। ਹੂੰ।
ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਦਿੱਤਾ, ਫਿਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਉਹਨਾਂ ਦੇ ਬਰਾਬਰ ਅਸੀਂ ਹੋਰ ਕਿਸੇ ਨੂੰ ਕਿਵੇਂ ਪ੍ਰਕਾਸ਼ਿਤ ਕਰ ਸਕਦੇ ਹਾਂ।
ਹੂੰ। ਅਸੀਂ ਹੋਰ ਕਿਸੇ ਦਾ ਕਰਕੇ ਕਰਨਾ ਕੀ ਆ? ਹੂੰ। ਮਤਲਬ ਤੁਸੀਂ ਐਜ਼ ਏ ਲਿਟਰੇਚਰ ਤੁਸੀਂ ਗ੍ਰੰਥ ਪੜ੍ਹੋ, ਸਤਿਕਾਰ ਕਰੋ, ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਤੁਸੀਂ ਗਲਤ ਕਰ ਰਹੇ ਹੋ।
ਬਿਲਕੁਲ ਨਹੀਂ, ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਦਸਮ ਗ੍ਰੰਥ ਨੂੰ ਪੜ੍ਹਨਾ, ਮੈਂ ਪੜ੍ਹਿਆ ਆ, ਪੜ੍ਹ ਕੇ ਹੀ ਬੋਲਦੀ ਪਈ ਹਾਂ ਕਿ ਉਹਦੇ 'ਚ ਉਹਨੂੰ ਅਗਰ ਤੁਸੀਂ ਪੂਰੇ ਨੂੰ from point A to point Z ਪੜ੍ਹੋਗੇ ਨਾ, ਤਾਂ ਉਹਦੇ 'ਚ ਤੁਹਾਡੀਆਂ ਬਹੁਤ ਸਾਰੀਆਂ ਕਨਫਿਊਜ਼ਨਸ ਦੂਰ ਹੁੰਦੀਆਂ।
ਹੂੰ ਜੀ। ਹੂੰ। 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 ਜੀ। ਹੂੰ।
ਪਰ ਕਿਆ ਉਹ ਮੇਰਾ ਗੁਰੂ ਹੋ ਸਕਦਾ?
ਹੂੰ।
ਨਹੀਂ, ਕਿਉਂਕਿ ਗੁਰੂ ਗੁਰੂ ਗ੍ਰੰਥ ਸਾਹਿਬ ਹੀ ਹੈ।
ਨਹੀਂ ਹੋ ਸਕਦਾ ਜੀ। ਹੂੰ। ਹੂੰ।
ਮੈਂ ਬਹੁਤ ਵਾਰ ਇਹ ਗੱਲ ਬੋਲੀ ਆ, ਬਹੁਤ ਵਾਰ ਮੈਨੂੰ ਇਸ ਗੱਲ ਦੇ ਉੱਤੇ ਬੈਕਲੈਸ਼ ਵੀ ਦਾ ਸਾਹਮਣਾ ਵੀ ਕਰਨਾ ਪਿਆ ਕਿ ਅੱਜ ਵੀ, ਅੱਜ ਹੁਣੇ ਜੇਕਰ ਗੁਰੂ ਨਾਨਕ ਸਾਹਿਬ ਦੀ ਕੋਈ ਪੰਕਤੀ ਲਿਖੀ ਸਾਡੇ ਕੋਲ ਆ ਜਾਏ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ, ਤੇ ਉਹਦੇ ਤੇ ਸਾਈਨ ਵੀ ਗੁਰੂ ਨਾਨਕ ਸਾਹਿਬ ਦੇ ਹੋਣ ਤੇ ਕਹਿਣ ਵੀ ਇਹ ਵੀ ਤੁਹਾਡੇ ਗੁਰੂ ਦੀ ਬਾਣੀ ਹੈ, ਤੇ ਉਹ ਗੁਰੂ ਨੇ ਲਿਖੀ ਜ਼ਰੂਰ ਹੋ ਸਕਦੀ ਹੈ ਕਿਉਂਕਿ ਸਾਈਨ ਵੀ ਉਹਨਾਂ ਦੇ ਆ, ਪਰ ਉਹ ਲਿਟਰੇਚਰ ਵਾਂਗੂ ਤਾਂ ਮੈਂ ਪੜ੍ਹੂੰਗੀ, ਗੁਰੂ ਵਾਂਗੂ ਨਹੀਂ ਪੜ੍ਹੂੰਗੀ, ਕਿਉਂਕਿ ਗੁਰੂ ਗੁਰੂ ਗ੍ਰੰਥ ਸਾਹਿਬ ਆ, ਉਹਦੇ ਵਿੱਚ ਮੁੰਦਾਵਣੀ ਦੀ ਮੋਹਰ ਲੱਗ ਗਈ ਆ।
ਜੀ। ਹੂੰ। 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 ਗੁਰੂ ਲਿਖੀ ਜੀ। ਹੂੰ। ਹੂੰ। ਪਰ ਉਹ ਬਾਣੀ ਨਹੀਂ ਹੋ ਸਕਦੀ ਜੀ। ਹੂੰ। ਹੂੰ।
ਮੁੰਦਾਵਣੀ ਮਤਲਬ ਮੁੰਦ ਦਿੱਤਾ, ਮਤਲਬ ਲੋਕ ਲੱਗ ਗਿਆ, ਉਸ ਤੋਂ ਅੱਗੇ ਹੋਰ ਕੁਝ ਨਹੀਂ ਲਿਖਿਆ ਜਾ ਸਕਦਾ।
ਹੂੰ। ਲੋਕ ਲੱਗ ਗਿਆ।
ਸੋ ਉਹੀ ਗੁਰੂ ਆ।